ਇੱਕ ਕਿਲੋ ਮਟਨ ਵਾਸਤੇ ਛੇ ਸੌ ਗ੍ਰਾਮ ਪਿਆਜ਼, ਪਾਈਆ ਟਮਾਟਰ, ਅਦਰਕ ਲਸਣ, ਹਰੀ ਮਿਰਚ, ਸੁੱਕੇ ਮਸਾਲੇ, ਸੁੱਕੀ ਮੇਥੀ, ਸੁੱਕਾ ਧਨੀਆ, ਕਾਲੀ ਮਿਰਚ, ਵੱਡੀ ਇਲਾਇਚੀ, ਛੋਟੀ ਇਲਾਇਚੀ, ਲੌਂਗ, ਗਰਮ ਮਸਾਲੇ, ਦੇਗੀ ਮਿਰਚ, ਜੀਰਾ ਪਾਊਡਰ, ਤੇਜ ਪੱਤਾ, ਸਰ੍ਹੋਂ ਦਾ ਆਇਲ। ਤੇਲ ਗਰਮ ਹੋਣ ਤੋਂ ਬਾਅਦ ਖੜੇ ਮਸਾਲੇ ਪਹਿਲੇ ਪਾਉਣੇ। ਆਹ ਸਾਰੇ ਮਸਾਲੇ ਪੈ ਜਾਣੇ ਵਿੱਚ। ਤੇਜ ਪੱਤਾ ਹੁਣੇ ਹੀ ਪਾ ਦਿੰਦੇ ਹਾਂ। ਸਭ ਤੋਂ ਪਹਿਲਾਂ ਪਾਵਾਂਗੇ ਜੀ ਪਿਆਜ਼। ਇੱਕ ਚਮਚਾ ਨਮਕ। ਪਹਿਲੇ ਤਾਂ ਪਾਈਦਾ ਵੀ ਪਿਆਜ਼ ਵੀ ਛੇਤੀ ਗਲ ਜਾਣ, ਘਟਦਾ ਵਾਧਾ ਹੋਇਆ ਬਾਅਦ ਚ ਪਾ ਲਾਂਗੇ। ਨਾਲ ਨਾਲ ਅੱਗ ਵੀ ਬਾਲਣੀ ਪੈਂਦੀ ਹੈ। ਉਸ ਤੋਂ ਬਾਅਦ ਨੰਬਰ ਆਇਆ ਅਦਰਕ ਲਸਣ ਦਾ ਪੇਸਟ, ਬਰੀਕ ਬਰੀਕ ਕੱਟਿਆ ਉੱਦਾਂ ਦਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਹੁਣ ਵਾਰੀ ਆਈ ਜੀ ਟਮਾਟਰਾਂ ਦੀ। ਮਤਲਬ ਜ਼ਿਆਦਾ ਨਹੀਂ ਭੁੰਨਣੇ, ਬੱਕਰੇ ਦਾ ਮਾਲ ਆ, ਇਹ ਬੱਕਰਾ ਇੱਦਾਂ ਹੀ ਬਣ ਜਾਣਾ, ਵਿੱਚ ਪਾ ਦੇਣਾ ਬੱਕਰਾ ਵੀ ਨਾਲ ਹੀ ਆਪਾਂ, ਵਧੀਆ ਭੁੱਜ ਜਾਣਾ ਪਿਆਜ਼ ਵੀ ਤੇ ਬੱਕਰਾ ਵੀ।
ਹੁਣ ਵਾਰੀ ਹਰੀਆਂ ਮਿਰਚਾਂ ਦੀ। ਕਿਲੋ ਮਟਨ ਆਪਣਾ ਥੋੜ੍ਹਾ ਫਰਿੱਜ 'ਚ ਲਾਇਆ ਸੀ, ਜੰਮਿਆ ਪਿਆ ਆ। ਇਹਨੂੰ ਜ਼ਿਆਦਾ ਨਹੀਂ ਧੋਣਾ ਹੈਗਾ, ਇਹਨੂੰ ਬਸ ਮਾੜਾ ਜਿਹਾ ਬਲੱਡ ਕੱਢ ਲੈਣਾ, ਕਿਉਂਕਿ ਜੇ ਜ਼ਿਆਦਾ ਧੋਤਾ ਨਾ ਇਹਦਾ ਫਲੇਵਰ ਮਰ ਜਾਣਾ ਸਾਰਾ ਬੱਕਰੇ ਦਾ ਟੇਸਟ। ਇਹਨੂੰ ਬਸ ਇੱਦਾਂ ਹੀ ਬਲੱਡ ਜਿਹਾ ਇਹਦਾ ਕਰਕੇ ਇਹਨੂੰ ਕੱਢ ਲੈਣਾ ਬਾਹਰ। ਘੱਟੋ ਘੱਟ ਹੁਣ ਇਹਦੀ ਨਾ ਅੱਧਾ ਘੰਟਾ, ਪੌਣਾ ਘੰਟਾ ਭੁੰਨਣਾ ਪੈਣਾ, ਮਤਲਬ ਤੀਹ ਸੇ ਪੰਤਾਲੀ ਮਿੰਟ, ਤੀਹ ਤੋਂ ਪੰਤਾਲੀ ਮਿੰਟ ਇਹਨੂੰ ਚੰਗੀ ਤਰ੍ਹਾਂ ਭੁੰਨਣਾ। ਇਹਦਾ ਰੰਗ ਵੀ ਚੇਂਜ ਹੋ ਜਾਣਾ ਐਨ ਪੂਰਾ। ਹਾਲੇ ਕੋਈ ਮਸਾਲਾ ਨਹੀਂ ਪਾਇਆ, ਨਮਕ ਪਾਇਆ ਹਾਲੇ, ਅਦਰਕ ਲਸਣ ਬਸ ਇਹੀ ਕੁਛ ਪਾਇਆ। ਪੰਜ ਪੰਜ ਮਿੰਟ ਬਾਅਦ, ਸੱਤ ਸੱਤ ਮਿੰਟ ਬਾਅਦ ਆਉਣਾ ਪੈਂਦਾ। ਅੱਗ ਅੱਗ ਬਾਲੀ ਤੇ ਇਹਨੂੰ ਹਿਲਾਉਣਾ, ਇਹ ਥੱਲੇ ਲੱਗ ਜਾਣਾ। ਬਿਨਾਂ ਮਸਾਲੇ ਤੋਂ, ਕੋਈ ਮਸਾਲਾ ਨਹੀਂ ਪਾਉਣਾ, ਇਹਦਾ ਰੰਗ ਬਦਲ ਜਾਣਾ, ਇਹਨੂੰ ਪੂਰਾ ਬਰਾਊਨ ਹੋ ਜਾਣਾ, ਫਿਰ ਮਸਾਲੇ ਪਾਉਣੇ ਆ, ਨਹੀਂ ਤਾਂ ਮਸਾਲੇ ਸੜ ਜਾਣੇ।
ਪਾਣੀ ਥੋੜ੍ਹਾ ਜਿਹਾ ਪਾਇਆ ਸੀਗਾ ਮੈਂ ਆਪ ਹੀ, ਥੱਲੇ ਲੱਗਦਾ ਸੀਗਾ। ਪੰਦਰਾਂ ਮਿੰਟ ਹੋਏ ਹਲੇ, ਹਲੇ ਅੱਧਾ ਘੰਟਾ ਹੋਰ ਇਹਨੂੰ ਭੁੰਨਣਾ ਚੰਗੀ ਤਰ੍ਹਾਂ। ਰੰਗ ਚੇਂਜ ਹੋਣ ਲੱਗ ਪਿਆ ਆਪਣੇ ਮਟਨ ਦਾ। ਪੂਰਾ ਐਨ ਬਰਾਊਨ ਕਰਨਾ ਇਹਨੂੰ ਐਨ। ਫੇਰ ਪਾਉਣੇ ਮਸਾਲੇ, ਫਿਰ ਪੰਦਰਾਂ ਮਿੰਟ ਭੁੰਨ ਕੇ ਮਸਾਲੇ, ਉਸ ਤੋਂ ਬਾਅਦ ਫਿਰ ਦੇਖਾਂਗੇ ਕੁੱਕਰ ਵਿੱਚ ਪਾਉਣ ਦੀ ਗੁੰਜਾਇਸ਼ ਹੈਗੀ ਕਿ ਨਹੀਂ, ਕਿਉਂਕਿ ਕੁੱਕਰ ਵਿੱਚ ਗਲ ਜਾਂਦਾ ਚੰਗੀ ਤਰ੍ਹਾਂ, ਨਜ਼ਾਰਾ ਆ ਜਾਂਦਾ ਪੂਰਾ ਕੁੱਕਰ ਵਾਲਾ ਖਾ ਕੇ। ਹੁਣ ਅਸੀਂ ਇੱਥੇ ਲੈਣਾ। ਕਲਰ ਹੋ ਗਿਆ ਚੇਂਜ ਇਹਦਾ ਪੂਰਾ। ਇੰਨਾ ਵੀਡੀਓ 'ਚ ਨਹੀਂ ਇੰਨਾ ਜ਼ਿਆਦਾ ਹਾਲੇ ਹੁੰਦਾ ਪਿਆ, ਉੱਦਾਂ ਬਹੁਤ ਜ਼ਿਆਦਾ ਵਧੀਆ ਹੋ ਗਿਆ, ਮਤਲਬ ਤੇਲ ਵੀ ਛੱਡਣ ਲੱਗ ਪਿਆ। ਇਹਨੂੰ ਲਵਾਵਾਂਗੇ ਇਹਨੂੰ ਪੰਦਰਾਂ ਵੀਹ ਮਿੰਟ ਹੋਰ ਜਰਾ ਚੰਗੀ ਤਰ੍ਹਾਂ ਬਰਾਊਨ ਕਰਨਾ ਇਹਨੂੰ ਪੂਰਾ। Meat masala, ਦੇਗੀ ਮਿਰਚ, ਪੂਰਾ ਰੈਡੀ ਆ। ਬਸ ਹੁਣ ਕੁੱਕਰ 'ਚ ਪਾਣੀ ਵਾਲ ਕੇ ਇਹਨੂੰ ਸੁੱਟਣਾ ਵਿੱਚ ਤੇ ਪੰਜ ਲਵਾਉਣੀਆਂ ਸੀਟੀਆਂ ਤੇ ਡਨ ਕੰਮ। ਮਾਲ ਭੁੱਜ ਗਿਆ, ਬਸ ਕੁੱਕਰ 'ਚ ਪਾਉਣਾ ਹੁਣ। ਲਿਆ ਭਾਜੀ ਪਾਣੀ ਪਾ ਪਾ ਦੇ ਸਾਰਾ, ਪਾ ਦੇ, ਪਾ ਦੇ, ਸੁੱਟ ਦੇ ਸਾਰਾ ਵਿੱਚ। ਭਾਈ ਹੋਰ ਲਿਆ ਪਾਣੀ ਥੋੜਾ ਜਿਹਾ, ਮਾੜਾ ਰਿੱਝ ਲੈਣ ਤੋਂ ਪਾਣੀ, ਫਿਰ ਅਹ, ਪਾਉਂਦੇ ਵਿੱਚ ਇਹਨੂੰ। ਬੈਠੋ ਨਾ ਕਰਨ ਬੈਠੋ। ਸਹੀ ਗੱਲ ਆ। ਉਹ ਫਿਰ ਇਦਾਂ ਹਿਲ ਜਾਂਦਾ ਭਰਾਵਾ ਕੈਮਰਾ ਸਾਲਾ।
ਚੱਲ ਤੂੰ ਬਣਾ ਲਾ ਵੀਡੀਓ ਆ ਹੁਣ ਤੂੰ ਕੰਮ।
ਆ ਲੈ ਫੜ ਪਾ ਫਿਰ। ਮਿੰਟ ਲਾ ਮੇਰਾ ਭਰਾ, ਚੀਤਾ ਬਣ ਜਾ। ਹੱਥ ਨਾ ਲਾਈ ਉਹਨੂੰ, ਅੱਗੇ ਬੜੇ ਛਾਲੇ ਪਵਾਏ ਆ। ਤੇ ਬਾਹਰ ਵੀ ਨਾ ਡਿੱਗਿਆ ਵੀ ਲੈ ਲਾ, ਨਾਲ ਲੈ ਲਾ ਦੂਜਾ ਵੀ ਹਥਿਆਰ। ਅੱਧਾ ਦਾ ਪਸੀਨਾ ਚੋ ਕੇ ਵਿੱਚ ਪੈ ਜਾਂਦਾ। ਕਰਸੀ ਤੂੰ ਵੀ ਨੀ ਕਦੀ ਫੇਰੀ ਹੈ। ਥੋੜਾ ਜਿਹਾ ਧਨੀਆ ਪਾ ਦੇਣਾ ਹੁਣੇ ਡੰਡੀਆਂ ਵਾਲਾ।
ਓਏ ਓਏ, ਕੀ ਭਾਈ ਬਰਫ ਵਾਲਾ ਕੰਮ?
ਆਹ ਮੂਹਰੇ ਮੈਂ ਕਿਹਾ ਬਰਫ ਵਾਲੇ ਕੰਮ ਆ।
ਹੋਰ ਕੀ, ਬਲੌਗ ਭਾਈ ਤਿਆਰ ਕਰ ਰਹੇ ਨਾਲ ਨਾਲ
ਆਹ
ਤੇ ਦੇਖ ਰਹੇ।
ਆ ਵਿੱਚੋਂ ਮਾਲ ਕੱਢਿਆ ਨਾ, ਬੋਨ ਮੈਰੋ।
ਅੱਛਾ ਅੱਛਾ, ਉਹ ਦਿਖਾ ਰਹੇ।
ਹਾਂ, ਚੈੱਕ ਤਾਂ ਕਰ, ਤੈਨੂੰ ਕਹਾਂ ਹਾਥ ਸੀ।
ਉਹ ਨਹੀਂ ਨਹੀਂ, ਓਕੇ ਆ ਭਾਈ।